ਅੰਬੇਡਕਰ ਚੌਂਕ ਨਕੋਦਰ ਵਿਖੇ BJP ਆਗੂਆਂ ਅਤੇ ਕਿਸਾਨਾਂ ਵਿੱਚ ਜੰਮ ਕੇ ਹੋਇਆ ਹੰਗਾਮਾ। ਕਿਸਾਨ ਜਥੇਬੰਦੀਆਂ ਨੇ ਦਿੱਤਾ ਧਰਨਾ, ਕੀਤਾ ਜੰਮ ਕੇ ਪ੍ਰਦਰਸ਼ਨ। ਕਾਮਰੇਡ ਦਰਸ਼ਨ ਸਿੰਘ ਨਾਰ, ਕਾਮਰੇਡ ਮੇਜਰ ਸਿੰਘ, ਪਰਮਜੋਤ ਕੌਰ ਖਾਲਸਾ ਅਤੇ ਹੋਰ ਜਥੇਬੰਦੀਆਂ ਨੇ ਕੀਤਾ BJP ਦਾ ਵਿਰੋਧ।
ਦਲ ਬਦਲੂ ਆ, ਦਲ ਬਦਲੂ। ਰਿੰਕੂ ਦਲ ਬਦਲੂ ਆ। ਪਹਿਲਾਂ ਕਾਂਗਰਸੀ ਸੀਗਾ, ਫਿਰ ਆਮ ਪਾਰਟੀ 'ਚ ਆਇਆ, ਹੁਣ BJP 'ਚ ਆ ਗਿਆ।
ਕਿ ਅੱਜ ਅਸੀਂ ਸਾਰੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪਾਵਨ ਔਰ ਪਵਿੱਤਰ ਪ੍ਰਤਿਮਾ ਦੇ ਉੱਤੇ ਨਮਨ ਕਰਨ ਦੇ ਲਈ ਆਏ ਆ। ਇੱਥੇ ਕੋਈ ਪੋਲੀਟੀਕਲ ਜਲਸਾ ਨਹੀਂ ਹੋ ਰਿਹਾ, ਪਰ ਅੱਜ ਆ ਜਿਹੜੇ ਇੱਥੇ ਕਿਸਾਨਾਂ ਦੇ ਰੂਪ ਦੇ ਵਿੱਚ ਕੁਝ ਗੁੰਡੇ ਆਏ ਆ, ਅੱਜ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਸ਼ਰਧਾਂਜਲੀ ਦੇਣ ਤੋਂ ਰੋਕਿਆ ਜਾ ਰਿਹਾ। ਮੈਂ ਪੁੱਛਣਾ ਚਾਹੁੰਦਾ, ਇਹਨਾਂ ਗੁੰਡਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ, ਉਹਨਾਂ ਨੂੰ ਨਮਨ ਕਰਨਾ। ਸਮੁੱਚਾ ਦਲਿਤ ਸਮਾਜ ਹੈ ਜਿਹੜਾ ਅੱਜ ਕਿਸਾਨਾਂ ਦਾ ਜਿਹੜਾ ਬਾਈਕਾਟ ਕਰਦਾ ਹੈ, ਜਿਹੜੇ ਦਲਿਤਾਂ ਨੂੰ ਨਮਨ ਕਰਨ ਵਾਲਿਆਂ ਨੂੰ ਅੱਜ ਇੱਥੇ ਰੋਕ ਰਹੇ ਆ। ਅੱਜ BJP ਦਾ ਵਿਰੋਧ ਕਰਨ ਨਹੀਂ ਆਏ, ਅੱਜ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਦੇ ਉੱਤੇ ਅਸੀਂ ਨਮਨ ਕਰਨ ਦੇ ਲਈ ਆਏ ਆ। ਅੱਜ ਇਹ ਉਹਦਾ ਵਿਰੋਧ ਕਰਨ ਦੇ ਲਈ ਆਏ ਆ। ਜਿੱਥੇ ਪੋਲੀਟੀਕਲ ਰੈਲੀ ਕਰਾਂਗੇ, ਉੱਥੇ ਆ ਕੇ ਵਿਰੋਧ ਕਰ ਲੈਣ, ਜੋ ਇਹਨਾਂ ਨੇ ਕਰਨਾ ਕਰ ਲੈਣ, ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ। ਪਰ ਅੱਜ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਭੀਮ ਸਾਹਿਬ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਤੇ ਸਾਨੂੰ ਨਮਨ ਕਰਨ ਲਈ ਰੋਕਿਆ, ਮੈਂ ਸਮੁੱਚੇ ਦਲਿਤ ਭਾਈਚਾਰੇ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਉਹ ਕਿਸਾਨ ਹੈ ਜਿਹੜੇ ਦਲਿਤਾਂ ਦੇ ਵਿਰੋਧੀ ਹੈ ਔਰ ਇਹਨਾਂ ਦਾ ਹਿਸਾਬ ਹੈ ਮੇਰੇ ਦਲਿਤ ਲੋਕ ਹੈ ਜਿਹੜੇ ਖੁਦ ਕਰਨਗੇ।
ਇੱਥੇ ਧਰਨਾ ਲੱਗਾ, ਕਿਸ ਵੇਸ ਤੇ ਕੀ ਕਾਰਨ ਹੈ?
ਜਿਹੜੀ BJP ਸਰਕਾਰ ਆ, ਸਭ ਤੋਂ ਮਾੜੀ ਸਰਕਾਰ ਸਾਬਤ ਹੋਈ ਆ। BJP ਸਰਕਾਰ ਦਾ ਜਿਹੜਾ ਨੁਮਾਇੰਦਾ ਅੱਜ ਇੱਥੇ ਪਹੁੰਚਾ ਸੀਗਾ ਰਿੰਕੂ, ਉਹਨੂੰ ਸਵਾਲ ਪੁੱਛਣੇ ਸੀ, ਸਵਾਲ ਅਸੀਂ, ਸਾਡੇ ਸਵਾਲਾਂ ਦਾ ਜਵਾਬ ਦੇਵੇ, ਪਰ ਉਹ ਭੱਜ ਗਿਆ। ਕੱਲ੍ਹ ਮਹਿਤਰ ਭੱਜਿਆ, ਅੱਜ ਇੱਥੋਂ ਭੱਜ ਗਿਆ। ਇਹ ਦੱਲਾ ਦਲ ਬਦਲੂ ਆ, ਦਲ ਬਦਲੂ। ਰਿੰਕੂ ਦਲ ਬਦਲੂ ਆ। ਪਹਿਲਾਂ ਕਾਂਗਰਸੀ ਸੀਗਾ, ਫਿਰ ਆਮ ਪਾਰਟੀ 'ਚ ਆਇਆ, ਹੁਣ BJP 'ਚ ਆ ਗਿਆ। ਇਹ ਦਲ ਬਦਲੂ, ਦਲ ਬਦਲੂ। ਇਹ ਲੋਕਾਂ ਨੂੰ ਨਿਆਂ ਦੇਵੇ, ਸਵਾਲਾਂ ਦੇ ਜਵਾਬ ਦੇਵੇ। ਦਿੱਲੀ 13 ਮਹੀਨੇ ਕਿਸਾਨ ਰਹੇ ਆ, 750 ਕਿਸਾਨ ਸ਼ਹੀਦ ਹੋਏ ਆ, ਉਹਦਾ ਜਵਾਬ ਦੇਵੇ। ਲਖੀਮਪੁਰ ਖੀਰੀ ਵਿੱਚ ਚਾਰ ਕਿਸਾਨ ਇੱਕ ਪੱਤਰਕਾਰ ਤੇ ਗੱਡੀਆਂ ਚੜਾਈਆਂ ਗਈਆਂ, ਉਹਦਾ ਨਿਆਂ ਦੇਵੇ, ਜਵਾਬ ਦੇਵੇ ਜਾਣ ਕੇ। ਇਸ ਕਰਕੇ ਕਿਸਾਨਾਂ ਨੇ, SKM ਨੇ ਸੱਦਾ ਦਿੱਤਾ, ਇਹਨਾਂ ਦਾ ਵਿਰੋਧ ਕਰਨਾ, ਇਹਨਾਂ ਨੂੰ ਕੋਈ ਵੋਟ ਨਹੀਂ ਪਾਉਣੀ। BJP ਹਰਾਵਾਂਗੇ, ਹਰਾਵਾਂਗੇ।
ਬਾਬਾ ਸਾਹਿਬ ਦੇ ਪੈਰੋਕਾਰ ਐਕਚੁਅਲੀ ਪਤਾ ਕੀ ਆ, ਇਹ ਬਾਬਾ ਸਾਹਿਬ ਦੇ ਵਿਰੋਧੀ ਆ, ਜਿਹੜੇ ਬਾਬਾ ਸਾਹਿਬ ਦਾ ਨਿਰਦੇਸ਼ਿਤ ਸੰਵਿਧਾਨ ਆ ਉਹਨੂੰ ਤਹਿਸ ਨਹਿਸ ਕਰਨਾ ਚਾਹੁੰਦੇ ਆ। ਇਹਨਾਂ ਨੂੰ ਕੋਈ ਅਧਿਕਾਰ ਨਹੀਂ ਬਾਬਾ ਸਾਹਿਬ ਦੇ
ਉਹ ਇੱਥੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਣ ਆਏ ਸੀ, ਜਿਹਦੇ ਵਿੱਚ ਹੀ ਉਹਨਾਂ ਦਾ ਇੱਕ ਪ੍ਰੋਗਰਾਮ ਬਣਾਇਆ ਸੀ ਵੀ ਇੱਥੇ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਲੱਗਾ ਹੋਇਆ ਹੈ, ਉਸ ਦਿਨ ਹੀ ਹਾਰ ਜਿਹੜੇ ਪਾਉਣੇ ਸੀ ਉਹਨਾਂ ਨੇ ਕਰਨੀ ਸੀ। ਉਸੇ ਤਰ੍ਹਾਂ ਹੀ ਕੁਝ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵੀ ਇੱਥੇ ਆ ਗਏ, ਜਿੱਦਾਂ ਕਿ ਆਮ ਤੌਰ ਤੇ ਉਹ ਵਿਰੋਧ ਕਰਦੇ ਹੀ ਆ। ਕਿਸਾਨ ਜਥੇਬੰਦੀਆਂ ਨੇ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਤੇ ਜਿਹੜੇ ਸੁਰਜੀਤ ਰਿੰਕੂ ਜੀ ਦੇ ਨਾਲ ਆਏ ਸੀ ਕੁਝ ਬੰਦੇ, ਉਹਨੇ ਆਪਣੇ ਨਰਿੰਦਰ ਮੋਦੀ ਦੇ ਨਾਅਰੇ ਲਾਏ।